ਆ ਗਲੀਸ ਦੀਆਂ ਡੱਬੀਆਂ ਲੈ ਕੇ।
ਗਰੀਸ ਦੀ ਡੱਬੀ ਕਿਉਂ ਲਿਆਂਦੀ ਆ?
ਆਹ ਰਵਨੀਤ ਬਿੱਟੂ ਨੂੰ ਮੈਂ ਗਿਫਟ ਕਰਨੀ ਆ ਵੀ ਗੋਡਿਆਂ ਤੇ ਲਾ, ਨਾਲ ਤਾਂ ਵੋਟਾਂ ਦੇ ਵਿੱਚ ਵੀ ਵੋਟਾਂ ਮੰਗਣੀਆਂ ਸੌਖੀਆਂ ਹੋਣਗੀਆਂ, ਭੱਜ ਭੱਜ ਕੇ ਮੰਗੇਗਾ ਤੇ ਨਾਲੇ ਭੱਜ ਭੱਜ ਕੇ ਲੋਕਾਂ ਦੇ ਕੰਮ ਕਰੇਗਾ।
ਕਾਹਦੇ ਲਈ?
ਫਿਰ ਜਿੰਦੇ ਅਸੀਂ ਲਾ ਦਾਂਗੇ, ਪਰਚੇ ਅਸੀਂ ਕਟਾ ਲਾਂਗੇ, ਜ਼ਮਾਨਤ ਤਾਂ ਤੁਸੀਂ ਕਰਾਈ ਚੱਲਿਓ, ਸੌਦਾ ਤੈਅ ਕਰ ਲਓ ਕਰਾ।
ਲੁਧਿਆਣਾ ਦੇ ਜ਼ਿਲ੍ਹਾ ਪ੍ਰਧਾਨ ਕਾਂਗਰਸ ਸੰਜੇ ਤਲਵਾਰ ਅਤੇ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਨੇ ਕਾਰਪੋਰੇਸ਼ਨ ਦਫ਼ਤਰ ਦੇ ਬਾਹਰ ਤਾਲਾ ਜਿਹੜਾ ਉਹ ਜੜ ਦਿੱਤਾ।
ਮੈਂ ਤਾਂ ਰਵਨੀਤ ਬਿੱਟੂ ਨੂੰ ਪੁੱਛਣਾ ਚਾਹੁੰਦਾ ਵੀ ਤੈਨੂੰ ਕਿਹਨੇ ਆਖਿਆ ਸੀ ਉੱਥੇ ਜਾਣ ਨੂੰ? ਤੂੰ ਵੱਡਾ ਬੰਦਾ, ਵੱਡੇ ਕੰਮ ਕਰ। ਅੱਜ ਜਿੰਦੇ ਜੁੰਦੇ ਤਾਂ ਮੇਰੇ ਵਰਗੇ ਛੋਟੇ ਬੰਦੇ ਦੇ ਕੰਮ ਆ। ਆਹ ਨਗਰ ਕੌਂਸਲ ਇਹਨਾਂ ਦੀ ਆ, MC ਇਹਨਾਂ ਦੇ ਆ, ਆਸੂ ਦੇ ਆ। ਆਹ ਤਾਂ ਐਵੇਂ ਬਸ ਯਾਨੀ ਪ੍ਰਸ਼ਾਸਨ ਨੂੰ ਪਰੇਸ਼ਾਨ ਕਰਨਾ ਚਾਹੁੰਦੇ ਸੀਗੇ, ਵੋਟਾਂ ਆ ਗਈਆਂ ਸੀਗੀਆਂ, ਦਿਖਾਉਣਾ ਚਾਹੁੰਦੇ ਸੀਗੇ। ਅਸਲ ਵਿੱਚ ਰਵਨੀਤ ਬਿੱਟੂ ਦਾ ਸਲਾਹਕਾਰ ਮਾੜਾ ਵਾ। ਲੀਡਰਾਂ ਦਾ ਰੰਗ ਗੋਰਾ ਹੋਈ ਜਾਂਦਾ ਦਿਨੋਂ ਦਿਨ, ਬੁੱਢੇ ਨਾਲੇ ਦਾ ਪਾਣੀ ਦਿਨੋਂ ਦਿਨ ਕਾਲਾ ਹੋਈ ਜਾਂਦਾ ਵਾ। ਆਹ ਬਸਲੇਰੀ ਦਾ ਪਾਣੀ ਪੀਂਦੇ ਆ, 650 600 ਦੀ ਬੋਤਲਾਂ ਵਾਲੇ ਕਰਾਂ, ਤੇ ਅਸੀਂ ਲੋਕ ਜਿਹੜੇ ਹੈਗੇ ਆ ਉਹ ਯਾਨੀ ਮਰ ਰਹੇ ਆ। ਹੁਣ ਤਾਂ RO filter ਵੀ ਕੰਮ ਕਰਨੇ ਹਟ ਕੇ ਕਰਾਂ।
ਇਹਨਾਂ ਗੇਟ ਗ੍ਰਿਲਾਂ ਨੂੰ ਰੰਗ ਕਰਦਾ ਹੋਇਆ ਜੋ ਸ਼ਖਸ ਤੁਹਾਨੂੰ ਤਸਵੀਰਾਂ ਵਿੱਚ ਨਜ਼ਰ ਆ ਰਿਹਾ, ਇਹ ਕੋਈ ਆਮ ਬੰਦਾ ਨਹੀਂ ਬਲਕਿ ਇਹ ਪੰਜਾਬ ਦਾ ਮਸ਼ਹੂਰ ਸਮਾਜ ਸੇਵੀ ਟੀਟੂ ਬਾਣੀਆ ਹੈ, ਜੋ ਕਿ ਆਏ ਦਿਨ ਕਦੇ ਸਰਕਾਰਾਂ ਦੇ ਖਿਲਾਫ ਤੇ ਕਦੇ ਪ੍ਰਸ਼ਾਸਨ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਦਾ ਰਹਿੰਦਾ ਹੈ। ਇਸੇ ਤਰ੍ਹਾਂ ਹੀ ਟੀਟੂ ਬਾਣੀਆ ਅੱਜ ਬੁੱਢੇ ਨਾਲੇ ਦੇ ਵਿੱਚੋਂ ਗੰਦਾ ਪਾਣੀ ਭਰ ਕੇ ਅਤੇ ਉਸ ਦੇ ਵਿੱਚ ਗਰੀਸ ਮਿਲਾ ਕੇ ਲੈ ਕੇ ਆਏ ਨੇ, ਜਿਸ ਨੇ ਪਹਿਲਾਂ ਡੀਸੀ ਦਫ਼ਤਰ ਬਾਹਰ ਬਣੀਆਂ ਗ੍ਰਿਲਾਂ ਨੂੰ ਰੰਗ ਕੀਤਾ, ਉਸ ਤੋਂ ਬਾਅਦ ਐਮਪੀ ਰਵਨੀਤ ਸਿੰਘ ਬਿੱਟੂ ਹੋਰਾਂ ਦੇ ਦੁਆਲੇ ਹੋ ਗਏ। ਅੱਗੇ ਦੇਖੋ ਫਿਰ ਟੀਟੂ ਬਾਣੀਆ ਨੇ ਹੋਰ ਕੀ ਕੁਝ ਕੀਤਾ।
ਟੀਟੂ ਬਾਈ ਜੀ, ਅੱਜ ਡੀਸੀ ਦਫ਼ਤਰ ਆਏ ਹੋ।
ਸਭ ਤੋਂ ਪਹਿਲਾਂ ਟੀਟੂ ਬਾਣੀਆ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਲੀਡਰਾਂ ਨੂੰ ਦੱਸਣ ਆਇਆ ਵਾਂ ਵੀ ਬਿਆਨਬਾਜ਼ੀ ਦੇ ਕੇ ਜਾਂ ਫੋਟੋ ਲਵਾ ਕੇ ਬੁੱਢਾ ਨਾਲਾ ਸਾਫ਼ ਨਹੀਂ ਹੋਣਾ। ਇਹਦੇ ਵਾਸਤੇ ਫੈਕਟਰੀਆਂ ਨੂੰ ਜਿੰਦੇ ਲਾਓ, ਜਿਹੜੇ ਗੰਦਾ ਪਾਣੀ ਪਾਉਂਦੇ ਆ ਬੁੱਢੇ ਨਾਲੇ ਵਿੱਚ, ਤੇ ਉਹਨਾਂ ਦੇ ਪਰਚੇ ਕੱਟੋ ਕਰਾਂ। ਪਰ ਰਵਨੀਤ ਬਿੱਟੂ ਮੇਰੇ ਮਗਰ ਲੱਗ ਕੇ, ਮੈਂ ਜ਼ੋਨ ਡੀ 'ਚ ਗਿਆ ਸੀ ਨਗਰ ਕੌਂਸਲ, ਇਹ ਜ਼ੋਨ ਏ ਦੇ ਵਿੱਚ ਵੜ ਗਿਆ ਤੇ ਪਰਚਾ ਕਟਾ ਲਿਆ ਤੇ ਮੇਰੇ ਮਗਰ ਲੱਗ ਕੇ ਬਾਂਦਰ ਲਾਂਡਾ ਕਰਵਾ ਲਿਆ। ਮੈਂ ਤਾਂ ਰਵਨੀਤ ਬਿੱਟੂ ਨੂੰ ਪੁੱਛਣਾ ਚਾਹੁੰਦਾ ਵੀ ਤੈਨੂੰ ਕਿਹਨੇ ਆਖਿਆ ਸੀ ਉੱਥੇ ਜਾਣ ਨੂੰ? ਤੂੰ ਵੱਡਾ ਬੰਦਾ, ਵੱਡੇ ਕੰਮ ਕਰ। ਅੱਜ ਜਿੰਦੇ ਜੁੰਦੇ ਤਾਂ ਮੇਰੇ ਵਰਗੇ ਛੋਟੇ ਬੰਦੇ ਦੇ ਕੰਮ ਆ। ਤੇ ਨਾਲੇ ਨਗਰ ਕੌਂਸਲ ਦੇ ਵਿੱਚ ਉੱਥੇ MC ਤੁਹਾਡੇ ਬਣੇ ਹੋਏ ਨੇ, ਹਜੇ ਤਾਂ ਦੂਜੀ ਪਾਰਟੀ ਦੇ MC ਨਹੀਂ ਆਏ ਕਰਾਂ। ਤੇ ਤੁਹਾਡੇ ਪਾਰਟੀ ਦੇ ਜਿਹੜੇ MC ਹੈਗੇ ਆ, ਉਹ ਕੀ ਕਰਦੇ ਸੀ ਜੇ ਉੱਥੇ ਗਲਤ ਸੀ ਤਾਂ? ਉਹ ਕੀ ਕਰ ਰਹੇ ਨੇ ਕਰਾਂ? ਉਹ ਕਿਉਂ ਨਹੀਂ ਬੋਲ ਰਹੇ ਕਰਾਂ? ਮੈਂ ਅੱਜ ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਬੁੱਢੇ ਨਾਲੇ ਦੇ ਪਾਣੀ ਨਾਲ ਗੇਟ ਰੰਗ ਕਰ ਰਿਹਾ ਵਾਂ ਤੇ ਉਹਨਾਂ ਨੂੰ ਦੱਸ ਰਿਹਾ ਵੀ ਵਾਤਾਵਰਨ ਦਿਨੋਂ ਦਿਨ ਖਰਾਬ ਹੁੰਦਾ ਜਾਂਦਾ ਵਾ, ਇਹਨੂੰ ਬਚਾ ਲਓ ਕਰਾਂ। ਹਰੇਕ ਬੰਦਾ 650 ਕਰੋੜ ਦਾ ਬੋਰਡ ਲਾ ਗਿਆ ਯਾਨੀ ਉੱਥੇ, ਤੇ ਇੱਕ ਆਮ ਆਦਮੀ ਪਾਰਟੀ ਦਾ ਵੀ ਹੈਗਾ ਵਾ, ਉਹ ਖਲਨਾਇਕ ਜਿਹਾ ਬਣਿਆ ਹੁੰਦਾ, ਕੀ ਨਾਮ ਆ ਉਹਦਾ, ਟੋਪੀ ਜਿਹੀ ਪਾਈ ਹੁੰਦੀ ਆ, ਉਹ ਟੋਪੀ ਜਿਹੀ ਪਾ ਕੇ ਖਲਨਾਇਕ ਵਾਂਗੂ, ਸੰਜੇ ਦੱਤ ਵਾਂਗੂ ਸੰਜੇ ਦੱਤ ਬਣਿਆ ਜਾਂਦਾ, ਉਹ ਵੀ ਬੋਰਡ ਜਿਹਾ ਲਾ ਗਿਆ ਸੀ, ਪਰ ਕੋਈ ਕੰਮ ਕੁੰਮ ਨਹੀਂ ਕਰਦਾ ਕਰਾ।
ਕੋਈ ਕੰਮ ਤਾਂ ਕਰਦੇ ਨਹੀਂ, ਆਪਾਂ ਨਾਂ ਨਹੀਂ ਲੈਣਾ ਉਹਨਾਂ ਦਾ ਕਰਾ, ਨਾਂ ਨਹੀਂ ਲੈਣਾ, ਸਰਕਾਰ ਉਹਨਾਂ ਦੀ ਪਰਚਾ ਪੈ ਜਾਊਗਾ ਕਰਾ ਨਾ।
ਨਹੀਂ, ਉਹ ਤਾਂ ਸਫਾਈਆਂ ਕਰਾ ਰਹੇ ਆ।
ਹਾਂ, ਕੀ ਸਫਾਈਆਂ ਕਰਾ ਰਿਹਾ? ਪਾਣੀ ਮੈਂ ਕਿੱਥੋਂ ਲੈ ਕੇ ਆਇਆ ਮਗਰਾ? ਲੀਡਰਾਂ ਦਾ ਰੰਗ ਗੋਰਾ ਹੋਈ ਜਾਂਦਾ ਦਿਨੋਂ ਦਿਨ, ਬੁੱਢੇ ਨਾਲੇ ਦਾ ਪਾਣੀ ਦਿਨੋਂ ਦਿਨ ਕਾਲਾ ਹੋਈ ਜਾਂਦਾ ਵਾ। ਆਹ ਬਸਲੇਰੀ ਦਾ ਪਾਣੀ ਪੀਂਦੇ ਆ, 650 600 ਦੀ ਬੋਤਲਾਂ ਵਾਲੇ ਕਰਾਂ, ਤੇ ਅਸੀਂ ਲੋਕ ਜਿਹੜੇ ਹੈਗੇ ਆ ਉਹ ਯਾਨੀ ਮਰ ਰਹੇ ਆ। ਹੁਣ ਤਾਂ ਆਰਓ ਫਿਲਟਰ ਵੀ ਕੰਮ ਕਰਨੇ ਹਟ ਕੇ ਕਰਾ, ਯਾਨੀ ਕਹਿਣ ਦਾ ਭਾਵ ਅੱਜ ਅਸੀਂ ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਲੈ ਕੇ ਆਏ ਆ। ਆਹ ਗਲੀਸ ਦੀਆਂ ਡੱਬੀਆਂ ਲੈ ਕੇ ਆਹ ਰਵਨੀਤ ਬਿੱਟੂ ਨੂੰ ਮੈਂ ਗਿਫਟ ਕਰਨੀ ਆ ਵੀ ਗੋਡਿਆਂ ਤੇ ਲਾ, ਵੀ ਹੁਣ ਨਾਲ ਤਾਂ ਵੋਟਾਂ ਦੇ ਵਿੱਚ ਵੀ ਵੋਟਾਂ ਮੰਗਣੀਆਂ ਸੌਖੀਆਂ ਹੋਣਗੀਆਂ, ਭੱਜ ਭੱਜ ਕੇ ਮੰਗੇਗਾ ਤੇ ਨਾਲੇ ਭੱਜ ਭੱਜ ਕੇ ਲੋਕਾਂ ਦੇ ਕੰਮ ਕਰੇਗਾ ਫਿਰ।
ਗਰੀਸ ਦੀ ਡੱਬੀ ਕਿਉਂ ਲਿਆਂਦੀ ਆ? ਕਾਹਦੇ ਲਈ?
ਯਾਨੀ ਜਿੰਦੇ ਲਾਉਣੇ ਆਪਾਂ, ਫੈਕਟਰੀਆਂ ਨੂੰ ਲਾਉਣੇ ਆ, ਅਸੀਂ ਨਾਲ ਚੱਲਾਂਗੇ, ਕਮਾਨ ਸਾਹਿਬ ਵੀ ਨਾਲ ਚੱਲਣਗੇ, ਸੋਹਣ ਵੀ ਨਾਲ ਚੱਲੂਗਾ। ਜਿੰਦੇ ਅਸੀਂ ਲਾ ਦਾਂਗੇ, ਪਰਚੇ ਅਸੀਂ ਕਟਾ ਲਾਂਗੇ, ਜ਼ਮਾਨਤ ਤਾਂ ਤੁਸੀਂ ਕਰਾਈ ਚੱਲਿਓ, ਸੌਦਾ ਤੈਅ ਕਰ ਲਓ ਕਰਾ, ਪਰ ਸਾਡੇ ਨਾਲ ਜਾਣਾ ਪੈਣਾ ਮਗਰ। ਤੁਹਾਡੇ ਕੋਲ ਪਾਵਰ ਆਣੇ ਕਰਾ, ਸਾਡੇ ਕੋਲ ਤਾਂ ਕੋਈ ਪਾਵਰ ਹੈ ਨਹੀਂ। ਅੱਜ ਰਵਨੀਤ ਬਿੱਟੂ ਨੂੰ ਬੇਨਤੀ ਕਰਦਾ ਵਾਂ ਵੀ ਨਿੱਕੇ ਨਿੱਕੇ ਕੰਮ ਪਿੱਛੇ ਜਿੰਦੇ ਨਾ ਲਾਓ। 10 ਰੁਪਏ ਦਾ ਜਿੰਦਾ ਲਵਾ ਕੇ ਪਰਚਾ ਕਟਵਾ ਲਿਆ ਤੇ ਉਹਨੂੰ ਮੁੱਛਾਂ ਨੂੰ ਵੱਢਣਾ ਦੋ ਕਰਾ, ਆ ਬੇਇੱਜ਼ਤੀ ਆ। ਤੁਸੀਂ ਇਸ ਨੂੰ ਇੱਜ਼ਤ ਮੰਨੀ ਜਾਂਦੇ ਹੋ।
ਉਹ ਤਾਂ ਲੋਕਾਂ ਦੇ ਹਿੱਤ ਲਈ ਗਏ ਸੀਗੇ।
ਹਾਂ, ਲੋਕਾਂ ਦੇ ਹਿੱਤ ਲਈ ਕਾਹਦੀ ਗਏ ਸੀਗੇ ਕਰਾ? ਲੋਕਾਂ ਦੇ ਹਿੱਤ ਲਈ ਆਹ ਨਗਰ ਕੌਂਸਲ ਇਹਨਾਂ ਦੀ ਆ, MC ਇਹਨਾਂ ਦੇ ਆ, ਆਸੂ ਦੇ ਆ। ਆਹ ਤਾਂ ਐਵੇਂ ਬਸ ਯਾਨੀ ਪ੍ਰਸ਼ਾਸਨ ਨੂੰ ਪਰੇਸ਼ਾਨ ਕਰਨਾ ਚਾਹੁੰਦੇ ਸੀਗੇ, ਵੋਟਾਂ ਆ ਗਈਆਂ ਸੀਗੀਆਂ, ਦਿਖਾਉਣਾ ਚਾਹੁੰਦੇ ਸੀਗੇ। ਅਸਲ ਵਿੱਚ ਰਵਨੀਤ ਬਿੱਟੂ ਦਾ ਸਲਾਹਕਾਰ ਮਾੜਾ ਵਾ, ਸਲਾਹਕਾਰ ਮਾੜਾ ਵਾ।
ਨਹੀਂ, ਇਹ ਵੋਟਾਂ ਕਰਕੇ, ਇਹ ਵੋਟਾਂ ਕਰਕੇ ਸਾਰਾ ਕੀਤਾ ਗਿਆ।
ਬਾਈ ਲੀਡਰ ਨਿਕਲਦੇ ਵੋਟਾਂ ਕਰਕੇ ਆ।
ਅੱਛਾ,
ਲੀਡਰ ਕਦੋਂ ਤੁਸੀਂ ਦੇਖਿਆ ਬਾਹਰ ਨਿਕਲਦੇ ਕਰਾ? ਹਲੋ, ਆਹ ਤਾਂ ਟੀਟੂ ਹੀ ਆ ਜਿਹੜਾ ਤੀਜੇ ਦਿਨ ਆ ਜਾਂਦਾ ਇੱਥੇ। ਹਲੋ, ਹਾਂ।
ਠੀਕ ਠੀਕ ਹੈ।
ਇਸ ਮੌਕੇ ਟੀਟੂ ਬਾਣੀਆ ਨੇ ਮੌਜੂਦਾ ਪੰਜਾਬ ਸਰਕਾਰ ਦੇ ਕਈ ਲੀਡਰ ਤੇ ਕਈ ਕਾਂਗਰਸੀ ਲੀਡਰਾਂ ਉੱਤੇ ਵੀ ਤੰਜ ਕੱਸੇ ਨੇ। ਟੀਟੂ ਬਾਣੀਆ ਦਾ ਕਹਿਣਾ ਹੈ ਕਿ ਬੁੱਢੇ ਨਾਲੇ ਦੇ ਵਿੱਚ ਫੈਕਟਰੀਆਂ ਦਾ ਗੰਦਾ ਪਾਣੀ ਛੱਡਿਆ ਜਾ ਰਿਹਾ, ਜਿਸ ਕਾਰਨ ਵਾਤਾਵਰਨ ਪ੍ਰਦੂਸ਼ਿਤ ਹੁੰਦਾ ਹੈ। ਸੋ ਵਾਤਾਵਰਨ ਨੂੰ ਸਾਫ਼ ਕਰਨ ਲਈ ਯਤਨ ਕਰਨ ਦੀ ਲੋੜ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।